ਜਗਦਾ ਨਾ ਬਰਫ ਵਾਂਗੂ ਇਸ਼ਕ ਜਨਾਬ। ਚੱਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਤੇ ਮਿੱਤਰੋ, ਅੱਜ ਦਾ ਬਲੌਗ ਆ ਜਿਹੜਾ ਆਪਾਂ ਕਰਤਾ ਸਟਾਰਟ। ਤੇ ਇਧਰਲੇ ਪਾਸੇ ਝੋਟਾ ਕਹਿੰਦੇ ਕੱਢ ਲਿਆ ਤੇ ਪਹਿਲਾਂ ਇਹਦੀ ਸਾਫ ਸਫਾਈ ਕਰਾਂਗੇ, ਉਸ ਤੋਂ ਬਾਅਦ ਦੇ ਵਿੱਚ ਇਹਨੂੰ ਲੈ ਕੇ ਚੱਲਦੇ ਆ ਕਿਸੇ ਨਾ ਕਿਸੇ ਪਾਸੇ ਅੱਜ ਜ਼ਰੂਰੀ ਕੰਮਾਂ ਦੇ ਵਿੱਚ, ਜਿਵੇਂ ਕਹੀਏ ਜ਼ਰੂਰੀ ਕੰਮਾਂ 'ਚ। ਇਹਦਾ ਮੈਟ ਸਾਫ ਕਰੀਏ ਪਹਿਲਾਂ ਤਾਂ। ਫਿਰ ਉਹ ਧੋ ਧੂ ਕੇ ਆਪਾਂ ਗੱਡੀ ਕਰ ਲਈ ਰੈਡੀ ਤੇ ਹੁਣ ਤੁਰਦੇ ਆਂ। ਤੇ ਇਹ ਸੀਸੇ ਤੁਹਾਨੂੰ ਦੇਖਦੇ ਹੋਣਾ, ਜੱਟਾਂ ਨੇ ਚਿੱਟੇ ਚਾੜ੍ਹ ਲਏ। ਕਿਆ ਬਾਤ ਹੈ, ਹਾਏ ਹਾਏ। ਹੁਸਨ ਰਿਹਾ ਲਿਸ਼ਕ ਜਨਾਬ, ਕਿਆ ਬਾਤ ਹੈ। ਲੈ ਵੀ ਮਿੱਤਰੋ, ਤੇ ਆਪਣਾ ਫੋਨ ਸਾਲਾ ਕਦੇ ਕਦੇ ਲੰਡੂ ਲਾ ਜਾਂਦਾ, ਇਹਨੂੰ ਜਗਾ ਲਈਏ ਹੁਣ ਕਿਆ ਨਾ। ਹਾਂਜੀ ਮਿੱਤਰੋ, ਤੇ ਆਪਾਂ ਪਾਤੇ ਹੁਣ ਚਾਲੇ। ਤੇ ਇੱਧਰ ਦੇਖੋ ਝੋਟਾ ਜਗਦਾ ਨਾ ਬਰਫ ਵਾਂਗੂ ਇਸ਼ਕ ਜਨਾਬ। ਜੀ ਮਿੱਤਰੋ, ਫਾਈਨਲੀ ਆਪਾਂ ਆਪਣੀ ਲੋਕੇਸ਼ਨ ਆ ਜਿਹੜੀ ਉੱਥੇ ਪਹੁੰਚ ਚੁੱਕੇ ਆ। ਝੋਟਾ ਲਿਆ ਕੇ ਆਪਾਂ ਠੱਲਤਾ, ਖੜਾਤਾ, ਰੋਕਤਾ। ਹੁਣ ਰੁਮਾਲ ਬੰਨ੍ਹ ਕੇ ਚੱਲਦੇ ਆ, ਗੁਰੂ ਘਰ ਦੀ ਕੰਧ ਕੋਲ ਖੜੇ ਆ ਆਪਾਂ। ਹਾਂਜੀ ਮਿੱਤਰੋ, ਅੱਜ ਸੁਬਾਹ ਦੇ ਮਿੱਤਰੋ ਲੱਗੇ ਪਏ ਸੀਗੇ, ਗਏ ਵੀ ਸੀ ਲੰਬੇ ਤੇ ਸਾਨੂੰ ਹਾਰਨਾਂ ਦੀ ਬਹੁਤ ਦਿੱਕਤ ਆ ਰਹੀ ਸੀ, ਤਾਂ ਕਰਕੇ ਹੁਣ ਅਸੀਂ ਆਹ ਲਾ ਕੇ ਧਰਤੇ ਪੁਰਾਣੇ ਹਾਰਨ ਤੇ ਆਹ ਲਾਤੇ ਬਾਜੇ ਜੇ ਵੱਡੇ ਲੈ ਲਏ। ਤੇ ਹੁਣ ਦੇਖੀ ਜਿਵੇਂ ਕਹਿੰਦੀ ਹਾਰਨ ਨਹੀਂ ਕਹਿੰਦੇ, ਵੱਡੇ ਲਵਾਏ ਆ, ਅਸੀਂ ਵੱਡੇ ਹਾਰਨ ਲੈ ਲਏ। ਤੇ ਤੁਹਾਡੇ ਬਲੌਗ ਦੇ ਨਾਲ ਨਾਲ ਕਹਿੰਦੇ ਜੱਟ ਨੂੰ ਯਾਦ ਆ ਗਿਆ ਵੀ ਆਪਾਂ ਚਾਬੀ ਕੱਟੀ ਨਹੀਂ ਸੀ ਇਹਦੀ, ਹਲੇ ਚਾਬੀ ਵੀ ਕੱਟਤੀ। ਤੇ ਪੱਕੋ ਕੈਂਚੀਆਂ ਖੜੇ ਆ ਯਾਰ ਕੋਲ ਤੇ ਹੁਣ ਲਾਉਣੇ ਆ ਹਾਰਨ। ਹੁਣ ਬਣੂ ਗੱਲ ਏਸੀ ਹੈਂ?
ਜਮਾ ਬਣੂ ਗੱਲ।
ਆਪਾਂ ਜਿੱਥੇ ਵਜਾਉਣਾ ਉੱਥੇ ਵੱਜਣਾ ਚਾਹੀਦਾ ਇਹ।
ਡਬਲ ਕਰ।
ਹੈਂ ਓਏ, ਜਿੱਥੇ ਵਜਾਉਣਾ ਉੱਥੇ ਵੱਜਣਾ ਚਾਹੀਦਾ ਇਹ।
ਉੱਥੇ ਤਾਂ ਵੱਜੂਗਾ।
ਹੈਂ?
ਉੱਥੇ ਤਾਂ
ਠੀਕ ਹੈ। ਲੈ ਮਿੱਤਰੋ, ਹਾਰਨ ਤਾਂ ਫਿੱਟ ਕਰਤੇ ਤੇ ਹਜੇ ਘਾਟ ਮਹਿਸੂਸ ਹੈ ਓਏ, ਸਿਕੰਦਰ ਮਾਨ ਬੁਰਜਰੀ ਵਾਂਗੂ ਹੈਗੀ ਆ, ਲੱਗਦੀ ਆ ਥੋੜੀ ਜਿਹੀ ਘਾਟ ਸੀਗੀ। ਘਾਟ ਸੀਗੀ ਕਹਿੰਦਾ ਥੋੜੀ ਜਿਹੀ। ਓਏ ਘਾਟ ਆ ਹਲੇ ਥੋੜੀ ਜਿਹੀ। ਕੋਈ ਨਾ, ਘਾਟਾਂ ਕੱਢ ਕੇ ਚੱਲਾਂਗੇ ਅੱਜ ਮਿੱਤਰੋ ਇੱਥੋਂ ਆਪਾਂ ਨੂੰ ਫੇਰ ਕਰ ਬੰਦ। ਘਾਟਾਂ ਹੀ ਕੱਢਣੀਆਂ, ਘਾਟਾਂ ਹੀ ਪੂਰੀਆਂ ਕਰਨੀਆਂ।
ਘਾਟਾਂ ਹੀ ਪੂਰੀਆਂ ਕਰਨੀਆਂ।
ਹੈ ਤਾਂ ਇੱਕ ਤੁਹਾਨੂੰ ਅਸਤਰ ਅਸੀਂ ਘੱਟ ਦਿਖਾ ਰਹੇ ਹਾਂ। ਕਈ ਵੀਰ ਸੋਚਦੇ ਹੋਣਗੇ ਇਹਨਾਂ ਨੇ ਵੇਚਤੀ, ਅਸੀਂ ਲੈ ਆਂਦੀ, ਹਨਾ। ਨਹੀਂ ਯਾਰ, ਸਾਡੇ ਹਜੇ ਗਰਾਜ ਦੇ ਵਿੱਚ ਬਾਹਲਾ ਕੁਝ ਖੜਾ, ਤੁਹਾਨੂੰ ਦਿਖਾਇਆ ਨਹੀਂ ਹਜੇ ਅਸੀਂ। ਇਹਨੂੰ ਕਹਿਆ ਮੈਂ ਘਾਟ ਲੱਗ ਰਹੀ ਆ, ਘਾਟ ਹੈਗੀ ਆ ਥੋੜੀ ਜਿਹੀ ਹਲੇ।
ਕੋਟਲੀ ਚ ਆਪਾਂ ਕੱਢਿਆ ਨਹੀਂ। ਇਹ ਵੜਦੀ ਹੈ।
ਲਾ ਫਿਰ ਥੱਲੇ ਉਹ ਨਹੀਂ ਜਾਂਦਾ, ਕਰੰਟ ਨਹੀਂ ਜਾਂਦਾ।
ਕੀ ਖਾਧਾ ਗੰਜੇ ਅੱਜ? ਕੀ ਖਾਧਾ ਅੱਜ? ਹਾਰਨ ਦੀ ਨਿਗਾਹ ਕੱਢ ਕੇ ਹਾਰਨ ਨੂੰ ਦੇਖ ਦੇਖ ਹੀ ਵੱਟੇ ਦੇਈ ਜਾਂਦਾ।
ਹਾਰਨ ਤੇ ਫਿਰਤੀ ਲੱਗ ਗਈ।
ਦੇਖਦਾ ਹੀ ਮੈਂ ਸਪਲੈਂਡਰ ਤੇ ਇਹਦੇ ਨਾਲ ਦੀ ਲਾ।
ਸਪਲੈਂਡਰ ਤੇ
ਆ ਗਿਆ ਉਹਦਾ ਡੈਡੀ ਨਵੀ ਦਾ।
ਅੱਛਾ।
ਡੈਥ ਨਹੀਂ ਹੋ ਗਈ ਜਿਹਦੀ? ਉਹ ਮੰਡੀ 'ਚ ਮਾਰਿਆ ਮੁੰਡਾ ਕੀ
ਸਹੀ ਮਾਇਨੇ 'ਚ ਪਾਵਰ ਸਟੀਅਰਿੰਗ ਆ, ਲਿਫਟ ਪੰਪ ਹੋ ਗਿਆ, ਦੂਜਾ ਡੀਜ਼ਲ ਪੰਪ ਹੋ ਗਿਆ। ਇਧਰੋਂ ਇੱਥੋਂ ਜਾਂਦਾ ਸਾਰੀ ਸਪਲਾਈ ਜਾਂਦੀ ਹੈ ਪੰਪ ਆ।
ਬੰਦ ਨਹੀਂ ਕਹਿੰਦਾ ਹੁੰਦਾ ਓਏ ਕਾ ਭਾਜੀ ਹੈ ਦੇ ਕਹਿੰਦੇ ਆ ਯਾਰ, ਮੈਂ ਇਹਨਾਂ ਦੇ ਕਸ ਲੈਣੇ ਆ, ਵੱਜਦਾ ਨਹੀਂ ਉਦੋਂ।
ਫੀਚਰ ਹੈ ਕੀ ਨਾ ਕੁੜੀ ਆ।
ਚਲਾਇਓ ਵੀਰੇ।
ਡਾਕਟਰ ਸਾਹਿਬ ਚਾਹੂਗਾ।
ਲੈ ਜਿਹੜਾ ਸੀ ਉਹ ਤਾਂ ਆਪਾਂ ਕਰ
ਮੈਨੂੰ ਲੱਗਦਾ ਇੱਧਰਲਾ ਵੱਜਦਾ ਨਹੀਂ ਯਾਰ, ਆਹੀ ਵੱਜਦਾ ਇਕੱਲਾ।
ਉਹ ਨਾਟ ਨਾਟ ਨਾਲ ਹੁਣ ਫੇਰਨਾ ਪੈਂਦਾ ਢਿੱਲਾ ਰਹਿ ਗਿਆ।
ਬਾਹਰ ਦੇ ਛੱਡਿਓ।
ਸਾਰੀ
ਉਹ ਚੱਲਦਾ ਕੱਲਾ, ਆਹੀ ਨਹੀਂ ਚੱਲਦਾ।
ਦੋ ਸਾਈਡ ਤਾਂ ਨਹੀਂ
ਮੁੰਡਾ ਇਹਦੀ ਵੀ ਬਾਜੀ ਚ ਲੱਗਦਾ ਫਰਕ ਯਾਰ। ਹੁਣ ਚੱਲ ਪਿਆ।
ਉਹ ਐ ਕਰ ਲੈ ਕਦੇ ਇੱਥੇ ਨਾ ਨਹੀਂ ਕੁਛ ਨਾ ਰੋਡ ਭਾਂਦਰ ਦਾ।
ਓਏ ਕੰਜਿਆ ਉੱਥੇ ਹੀ ਜਾਊ ਇਹ ਭੈਣ ਚੋ, ਚੱਲ ਕਸ ਕੁਸ ਵੱਧ ਦਿੰਦੇ ਆ ਜਾਂ ਤਾਂ ਐ ਉਹ ਗੱਲ, ਪਰ ਉਹਦੇ ਨਾਲ ਫਰਕ ਨਹੀਂ ਤਾਂ ਮੈਨੂੰ ਬਾਸਰ ਬੂਸਰ ਪਾ ਕੇ ਦੇਖ।
ਹਾਂ, ਇੱਥੇ ਬਾਹਰ ਤੋਂ
ਹੁਣ ਜੇ ਢਿੱਲਾ ਰੱਖਾਂਗੇ ਡਿੱਗੂ ਪੈਂਦਾ ਇਹਦਾ ਰੌਲਾ।
ਉਹ ਦੋ ਬਾਸਨਾ ਫੜ ਕੇ ਲਿਆ ਆ ਖੜਾ ਕਰ।
ਮੈਂ ਜਦੋਂ ਗਿੜਾ ਪਾਉਣ ਲੱਗ ਗਿਆ ਵੀ ਜਿੱਥੇ ਓਕੇ ਹੋ ਗਿਆ ਵੀ ਟਾਇਰ ਲੱਗਦਾ ਖਰਾਬ ਕਰ ਰਿਹਾ, ਉੱਥੇ ਹੀ ਛੱਡ ਦੋ ਐ।
ਹਾਂ, ਚਲਾਇਓ
ਆਹ ਕਦੀ ਹੱਥ ਲਾਇਆ ਸੀ ਭਾਵੇਂ।
ਕਿਹੜਾ
ਚਲਾਇਓ।
ਯਾਰ ਕੀ ਚੱਕਰ ਆ?
ਖੜ ਜਾ।
ਹਾਰ ਨਹੀਂ ਬਦਲ ਕੇ ਦੇਖ ਲਾ ਮਿਸਤਰੀ।
ਉਹ ਭਾਰ ਕੋਈ ਚੱਕਰ ਤਾਂ ਨਹੀਂ, ਛੱਲ ਸੁੱਲ ਦਾ ਵੀ ਹੱਥ ਨਾ ਮਿਲਦਾ ਹੋਵੇ ਕੀ ਤਾਂ।
ਨਹੀਂ, ਇਹ ਚੱਕਰ ਆਈ ਆ ਵੀ ਅਰਥ ਮਿਲਦਾ ਕਿਤੋਂ ਆ। ਹੁਣ ਚੱਲੂਗਾ ਤੇਰਾ ਹੀ।
ਫਿਰ ਨੇੜੇ ਕਸ ਕੇ ਹਿਲਾ।
ਉਹ ਇੱਥੇ ਕਸ ਕੇ ਦੇਖ ਲੈ ਭਾਰ ਦਾ ਰੌਲਾ।
ਖੜ ਜਾ।
ਬਾਹਰ ਉਹਦੇ ਖੜ ਜੇ ਕਿਤੇ ਜਮੀ।
ਚੱਲ ਡਨ।
ਬਸ ਠੀਕ ਆ, ਡਨ ਸੈੱਟ ਦੇ ਬੋਨਟ ਆ। ਸਮਾਨ ਚੱਕ ਲੈਣ ਦੇ, ਖੜਦਾ ਅਸਲਾ
ਖੜ ਜਾ ਖੜ ਜਾ, ਫੇਰ ਨਾ ਪਿਆ ਕੋਡੇ ਹੋਏ ਵੀਰੇ ਸਾਰੀ ਆਪਾਂ।
ਅਸਲਾ ਬਰੂਦ ਬੜਾ ਰੱਖੀ ਬੈਠਾ ਇੱਕ ਤਾਂ ਚੋਬਰ ਉੱਤੇ।
ਇਹਦੀ ਰਬੜ ਲੈ ਕੇ ਪਾਉਣੀ ਹੈ। ਓਏ, ਇਹਦੀ ਰਬੜ ਪਾਉਣੀ।
ਹੈਂ, ਇਹਦੀ ਪਾ ਦੇਣਾਗੇ ਰਬੜ ਵੀ ਮਾਰ ਕੇ। ਕਿਹੜਾ ਹਾਈ ਬੀਮ ਚਲਾਈ? ਚਾਨਣ ਤਾਂ ਠੀਕ ਆ ਯਾਰ ਹਾਈ ਚ,
ਇਹ ਸਾਹਮਣੇ ਹੀ ਆ ਬਾਈ।
ਉਹ ਯਾਰ ਇਹਨੇ ਕਿਹੜਾ ਜੋ ਬਾਹਰ ਚਾਨਣ ਦਾ ਬਾਹਰ ਲਾਈਟ ਨਹੀਂ।
ਅੱਖਾਂ ਚ ਵੱਧ ਵੱਜਦੀ ਪਰ ਆਪਣੇ ਉਹਦੇ ਹੈਗੀਆਂ ਦੂਜੀਆਂ ਲੱਗੀਆਂ ਵਾ।
ਆ ਦੇਖ,
ਪਰ ਚਾਹ ਲਾਵਾਂਗੇ ਭੈਣ ਜੋ ਦਣ ਚਾੜ ਦੂੰ।
ਆਪਣੇ ਤਾਂ ਚਾਨਣ ਦਾ ਬਾਹਰ ਲਾਈਟ ਨਹੀਂ ਦੂਜੀ
ਆ ਜਿਹੜੀ ਤਾਂ ਖੜੀ ਐ,
ਆ ਵੀ ਲਾ ਲੇਗਾ ਨਾ ਤੈਨੂੰ ਤਾਂ ਹੀ।
ਇਹਦੇ ਨਾਲ ਦੀ ਦੂਜੀ ਵੀ ਲੱਗੀ
ਉਹ ਯਾਰ ਉਧਰ ਦੇਖ, ਤੈਨੂੰ ਉਹ ਕਰੀ ਸਿੱਧੀ, ਤੈਨੂੰ ਚਾਨਣ ਥੋੜਾ ਲੱਗਦਾ ਦੇਖ।
ਆ ਹਾਈ ਆ ਗਈ। ਠੀਕ ਆ ਯਾਰ।
ਆ ਹਾਈ ਹੈ, ਦੇਖ ਹੁਣ ਇੱਧਰ ਦੇਖ।
ਤੇ ਇੱਕ
ਆ ਲੋ ਹੋ ਗਿਆ।
ਲੋ ਹੋ ਗਿਆ।
ਠੀਕ ਹੈ ਜੀ। ਆ ਜਿਹੜੀ ਤੇਰੀ ਪਾਰਕ ਹੋ ਗਈ ਚਿੱਟੀ।
ਤੇ ਪੀਲੀ।
ਸਭ ਚੱਲੂ। ਆ ਸਕਲ ਆ।
ਅੱਛਾ, ਕੱਲੀ ਜਗਦੀ ਆ ਇਹ।
ਠੀਕ ਹੈ।
ਹਾਂ
ਦੱਸ ਮਾੜਾ ਕੀ ਹੈ ਤੂੰ ਦੱਸ।
ਨਾ, ਆਹ ਚੀਜ਼ ਦਾ ਘੈਂਟ ਆ। ਜਿਹੜੀ ਆ ਖੋਪੜੀ ਆ ਵਿੱਚ ਇਹਦੀ, ਉਹ ਅੱਡ ਕੱਲੀ ਚੱਲਦੀ ਆ ਖੋਪੜੀ ਤੇ ਆ ਦੋ ਚੀਜ਼ਾਂ ਇਕੱਠੀਆਂ ਨਹੀਂ ਚੱਲਦੀਆਂ।
ਜਮਾ ਜਮਾ।
ਆਹ ਤੇ ਆਹ ਕੜਾ ਪੀਲਾ ਪੀਲਾ ਕੜਾ ਤੇ ਇਹ।
ਕਿਹੜੀ ਦਾ ਚਲਾਉਣਾ? ਚੱਕ
ਹਾਂ, ਐ ਚੀਜ਼ ਜੱਚ ਰਹੀ ਹੈ ਨਾ ਓਏ।
ਚੱਕ।
ਆ ਲੋ ਹਾਈ ਹਾਈ ਹੋ ਗਿਆ, ਕੜਾ ਹੋ ਗਿਆ।
ਸਿੰਪਲ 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 ਜਮਾ ਸਿੰਪਲ।
ਚਾਨਣ ਦਾ ਆਪਾਂ ਨੂੰ ਉਹਨਾਂ ਨਹੀਂ ਦੇਣਾ ਯਾਰ।
ਉਹ ਯਾਰ ਆ ਮੈਂ ਤਾਂ ਕਹਿੰਦਾ ਨਹੀਂ ਬਾਈ ਚਾਨਣ ਥੋੜਾ, ਤੂੰ ਦੇਖ ਯਾਰ ਬਾਈ ਯਾਰ
ਸ਼ੀਸ਼ੇ ਮੂਰੇ ਗੋਲ ਲੱਗੀ ਵੀ ਤਾਂ ਹੈਗੀ ਆ।
ਆਹ ਤਾਂ ਬਹੁਤ ਆ, ਬਹੁਤ ਆ।
ਥੋੜਾ ਚਾਨਣ ਯਾਰ ਭੈਣ ਦੀ।
ਬਾਕੀ ਸਾਡੇ ਉਹ ਵੀ ਹਣ ਕੋਲ ਦੀ ਲੰਘਿਆ ਨਹੀਂ ਗਿਆ ਸਾਥੋਂ। ਇਹ ਤਾਂ ਪਤੰਦਰ ਜਿਵੇਂ ਹਲਵਾਈ ਨਹੀਂ ਤੜਕੇ ਲਾਉਂਦਾ ਐ ਓਏ ਹਣ, ਜਿਵੇਂ ਹਲਵਾਈ ਨਹੀਂ ਤੜਕੇ ਲਾ ਕੇ ਦੂਜੇ ਪਾਸੇ ਭੇਜਦੇ ਹੁੰਦੇ ਨਾ ਵੀ ਭੈਣ ਇੱਥੇ ਤਾਂ ਬਣੀ ਜਾਂਦਾ ਕੁਛ ਹਨਾ, ਉਹ ਕੰਮ ਆ ਤੇਰਾ ਵੀ।
ਸਵਾਦ ਚਾਹੀਦਾ ਸਵਾਦ।
ਸਵਾਦ ਚਾਹੀਦਾ।
ਤੁਸੀਂ ਉਹਦਾ ਇੱਕ ਬੰਦਾ ਹੈਗਾ। ਹਾਂਜੀ ਵੀਰੇ। ਆ 30 30 ਇੱਕ ਵਾਰੀ।
ਮਿੱਤਰੋ, ਉਹ ਹਾਰਨ ਆਪਾਂ fortuner ਦੇ ਆਪਣੀ ਦੇ ਲਵਾਤੇ ਤੇ ਹੁਣ ਆਪਣਾ ਆਪਣਾ ਵਾਲਾ ਜਹਾਜ਼ ਚੱਕ ਲਿਆ ਤੇ ਹੁਣ ਚੱਲੇ ਜਾਣ ਕਹਿੰਦੇ ਸੰਘਰਸ਼ੀ ਯੋਧੇ ਜੰਗ ਲੜਨ, ਮਤਲਬ ਕਿ ਗਰਾਊਂਡ। ਸੋ ਮਿੱਤਰੋ, ਫਾਈਨਲੀ ਸ਼ਾਮ ਦਾ ਵੇਲਾ ਹੋ ਗਿਆ, ਤੁਹਾਨੂੰ ਪਤਾ ਬਲੌਗ ਖਤਮ ਕਰਨ ਦਾ ਟਾਈਮ ਆ ਚੁੱਕਿਆ। ਗਰਾਊਂਡ 'ਚੋਂ ਮੈਂ ਆ ਗਿਆ ਸੀਗਾ। ਤੁਸੀਂ ਅੱਜ ਲਾਈਟਾਂ ਵੇਖੀਆਂ ਨੇ ਤੇ ਆਪਾਂ ਲਾਈਟਾਂ ਜਿਹੜੀਆਂ Thar ਦੀਆਂ ਵੇਖਿਆ, ਬਾਰ ਲਾਈਟ ਵੀ ਵੇਖਿਆ, ਚੈੱਕ ਕਰ ਲਈ। ਹੋਲੇ ਮਹੱਲੇ ਤੇ ਆਪਾਂ Thar ਜਮਾਂ ਫਿੱਟ ਕਰਕੇ ਲੈ ਕੇ ਚੱਲਾਂਗੇ ਆਪਣੇ ਵਾਲੀ। ਤੇ ਹੁਣ ਵਿਚਾਰੀ ਸਾਈਡ ਜਿਹੀ ਤੇ ਲਾਈ ਪਈ ਆ, ਇੱਕ ਵਾਰ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਕਿਉਂਕਿ ਆਪਾਂ ਉੱਪਰਾਂ ਤੇ ਬਾਬਾ ਜੀ ਆਪਣੇ ਮੱਥੇ ਲੱਗਦੇ ਉਤਰਦਿਆਂ ਨੇ। ਹੁਣ Thar ਦੀ ਮਰੋਮਾ ਮੈਂ ਨਿਗਾਹ ਉਹ ਖੜੀ, ਉਹ ਖੜੀ ਆ। ਤੇ ਇਹਨੂੰ ਜਮਾਂ ਆਪਾਂ ਫਿੱਟ ਕਰਕੇ ਲਾਈਟਾਂ ਇਹਦੀਆਂ ਚੇਂਜ ਕਰ ਦੇਣੀਆਂ, ਬਾਰ ਲਾਈਟ ਲਾ ਦੇਣੀਆਂ, ਬਾਰ ਲਾਈਟ ਕਵਰ ਬਣਵਾਉਣਾ ਤੇ ਇੱਕ ਦੋ ਨਿੱਕੇ ਨਿੱਕੇ ਜਿਹੇ ਕੰਮ ਇਹਦੇ ਮੋਡੀਫਿਕੇਸ਼ਨ ਵਾਲੇ ਕਰਕੇ ਟੌਪ ਗਲਾਸ ਬਣਾ ਕੇ ਇਹਨੂੰ ਹੋਲੇ ਮਹੱਲੇ ਤੇ ਲੈ ਕੇ ਜਾਵਾਂਗੇ। ਤੇ ਅੱਜ ਦਾ ਦਿਨ ਆਪਣਾ ਲਗਭਗ ਸਾਰਾ ਨਿਕਲ ਗਿਆ। ਤੇ ਯਾਰ ਵਾਲੀਬਾਲ ਵਾਲੇ ਪਾਸੇ ਆਪਾਂ ਹੁਣ ਥੋੜ੍ਹੇ ਟਾਈਮ ਲਈ ਸੰਨਿਆਸ ਲਵਾਂਗੇ। ਤੇ ਆਹ ਦੇਖੋ ਖੂਨ ਜਿਹਾ ਜੰਮਿਆ ਪਿਆ ਯਾਰ ਇੱਥੇ, ਉਹਨੂੰ ਸੱਟ ਲੱਗਦੀ ਹੈ ਜਦੋਂ ਆਪਾਂ ਮਾਰਦੇ ਹਾਂ। ਤੇ ਅੱਜ ਦੇ ਬਲੌਗ ਨੂੰ ਕਰਦੇ ਹਾਂ ਫਾਈਨਲੀ ਮਿੱਤਰੋ ਇੱਥੇ ਹੀ ਖਤਮ। ਜੇ ਚੰਗਾ ਲੱਗਿਆ ਸ਼ੇਅਰ ਕਰਿ, ਗਿਟਾਰ ਆ ਗਿਆ, ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ, ਫੋਲੋ ਕਰੋ। ਧੰਨਵਾਦ ਜੀ।